ਹੈਲੋ ਜੀ, ਸਤਿ ਸ਼੍ਰੀ ਅਕਾਲ। ਦੇ ਵਿੱਚ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਤੇ ਤੰਦਰੁਸਤੀ ਬਖਸ਼ੇ। ਦੇਖੋ, ਅੱਜ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਜੀ ਹੈਂਡ ਵਰਕ, ਮੇਰਾ ਖੁਦ ਦਾ ਆਪਣਾ ਤਿਆਰ ਕੀਤਾ ਹੋਇਆ ਸੂਟ ਆ। ਦੇਖੋ ਤੁਹਾਡੇ ਸਾਹਮਣੇ, ਇਹ ਮੈਂ ਆਪਣਾ ਹੱਥ ਹੀ ਆਪ ਤਿਆਰ ਕੀਤਾ ਹੈ। ਜਿਵੇਂ ਆਪਾਂ ਦੇਖੋ ਕਢਾਈ ਕਰਵਾਉਣ ਲਈ ਬਾਜ਼ਾਰਾਂ ਦੇ ਵਿੱਚ ਜਾਂਦੇ ਹਾਂ, ਬਹੁਤ ਮਹਿੰਗੇ ਮਹਿੰਗੇ ਵਰਕ ਹੁੰਦੇ ਨੇ, ਕੋਈ ਚਾਰ ਹਜ਼ਾਰ ਦੱਸਦਾ ਜੀ, ਕੋਈ ਪੰਜ ਹਜ਼ਾਰ ਦੱਸਦਾ। ਦੇਖੋ, ਇਹਦੇ ਬੈਕ 'ਤੇ ਵੀ ਕੀਤਾ ਹੋਇਆ ਇਸੇ ਤਰ੍ਹਾਂ, ਬਾਕੀ ਇਹਦੀ ਬੈਕ ਸਾਈਡ 'ਤੇ ਵੀ ਦੇਖੋ ਇਸੇ ਤਰ੍ਹਾਂ ਦੋਨੇ ਪਾਸੇ। ਦੇਖੋ, ਇਹ ਹੈਂਡ ਵਰਕ ਮੈਂ ਆਪ ਇਹ ਦੇਖੋ ਲੈਸਾਂ ਤੋਂ ਤਿਆਰ ਕਰਿਆ ਕਰਿਆ ਜੀ। ਇਹ ਲੈਸਾਂ ਤੋਂ ਵੀ ਨਹੀਂ, ਆਹ ਵਾਲੀ ਦੇਖੋ, ਇਹ ਹੈਗੀ ਆਪਣੇ ਕੋਲ ਟਾਟਰੂਮ ਆ ਜੀ, ਬਹੁਤ ਵਧੀਆ ਚ ਆਉਂਦੀ ਹੈ ਜਿਹੜੀ ਟਾਟਰੂਮ। ਅੱਧਾ ਮੀਟਰ ਸੌ ਰੁਪਏ ਮੀਟਰ ਆਉਂਦੀ ਹੈ। ਇਹ ਖਰਾਬ ਨਹੀਂ ਹੁੰਦਾ, ਇਹਦੇ ਪਰ ਪੇਸਟਿੰਗ ਕੀਤਾ ਹੋਇਆ, ਕੱਪੜਾ ਪੇਸਟ ਕਰਕੇ ਨਾ ਫਿਰ ਲਗਾਇਆ ਹੋਇਆ। ਉੱਪਰ ਦੇਖੋ ਆਪਾਂ ਨੇ ਸਿਤਾਰੇ ਦਾ ਟੱਚ ਦੇ ਤਾਂ ਸਿੱਪੀ ਦਾ ਕਹਿ ਸਕਦੇ ਤੁਸੀਂ, ਮੋਤੀ ਜਿਹਾ। ਇਹ ਬਹੁਤ ਜ਼ਿਆਦਾ ਵਧੀਆ ਬਣਿਆ ਦੇਖੋ ਸੂਟ। ਇਹ ਨਹੀਂ ਹੈਗਾ ਆਪਾਂ ਨੇ ਕੱਚਾ ਕੰਮ ਕੀਤਾ ਹੋਇਆ, ਆਹ ਦੇਖੋ ਪੱਕਾ ਵਰਕ, ਇਕੱਲੇ ਇਕੱਲਾ ਟਾਂਕਾ ਆਪਣਾ ਦਿਖਦਾ, ਸਟਿਚ ਕੀਤਾ। ਇਹਨੂੰ ਆਪਾਂ ਨੇ ਜੈਲੋ ਦਾ ਹੀ ਟੱਚ ਦਿੱਤਾ ਲੈਸ ਦੇ ਵਿੱਚੋਂ ਕਟਿੰਗ ਕਰਕੇ, ਤੇ ਇਹਨੂੰ ਆਪਾਂ ਨੇ ਦਿੱਤਾ ਦੇਖੋ ਗ੍ਰੇ ਰੰਗ ਦਾ, ਡਾਰਕ ਗ੍ਰੇ ਦੇ ਨਾਲ ਦਾ ਹੀ। ਬਾਕੀ ਦੇਖੋ, ਲੈਸਾਂ ਨੂੰ ਤੁਸੀਂ ਸਿੱਧੇ ਰੂਪ 'ਚ ਕਦੇ ਨਾ ਲਗਾਇਆ ਕਰੋ ਸੂਟ 'ਤੇ। ਜਦ ਆਪਾਂ ਕਟਿੰਗ ਕਰਕੇ ਉਹਨੂੰ ਐਕਸਟਰਾ ਆਪਣਾ ਹੱਥ ਨਾਲ ਆਪਾਂ ਵਰਕ ਕਰਾਂਗੇ, ਮਿਹਨਤ ਜ਼ਰੂਰ ਆਉਂਦੀ ਹੈ, ਪਰ ਦੇਖੋ ਕਿੰਨਾ ਵਧੀਆ ਲੱਗਦਾ ਸੂਟ ਹੈ ਨਾ, ਕਿੰਨਾ ਸੋਹਣਾ ਲੱਗਦਾ ਦੇਖੋ। ਬਾਕੀ ਬਾਜੂ 'ਤੇ ਵੀ ਦੇਖੋ ਕਰਿਆ ਹੋਇਆ ਆਪਾਂ ਨੇ। ਅਤੇ ਬਾਜ਼ਾਰਾਂ ਵਿੱਚ ਆਪਾਂ ਨੂੰ ਤਿੰਨ ਚਾਰ ਹਜ਼ਾਰ ਲਾਉਣ ਨਾਲੋਂ ਤਾਂ ਵਧੀਆ ਆਪਾਂ ਹੱਥ ਨਾਲ ਹੀ ਆਪਣੀ ਖੁਦ ਹੀ ਮਤਲਬ ਲੈਸਾਂ ਤੋਂ ਤਿਆਰ ਕਰ ਲਓ, ਚਾਹੇ ਆਪ ਹੀ ਕਢਾਈ ਕਰ ਲਓ, ਜਿਹੜੀ ਵੀ ਤੁਹਾਨੂੰ ਆਉਂਦੀ ਆ। ਇਹ ਨਹੀਂ ਹੈਗਾ ਜੀ ਵੀ ਇਹ ਖਰਾਬ ਹੋ ਗਿਆ। ਇਹ ਸੂਟ ਮੇਰਾ ਪਰਦਾ ਸੀਤਾ ਹੋਇਆ, ਦੇਖੋ ਮੈਂ ਪੰਜ ਛੇ ਵਾਰ ਆਲਰੇਡੀ ਧੋ ਚੁੱਕੀ ਹਾਂ। ਪਿਓਰ ਦਾ ਸੂਟ ਆ, ਵਿਆਹ ਸ਼ਾਦੀਆਂ 'ਚ ਪਾਉਣ ਵਾਲਾ। ਦੇਖੋ, ਕੱਲਾ ਕੱਲਾ ਟਾਂਕਾ ਮੇਰਾ ਖੁਦ ਦਾ ਭਰਿਆ ਹੋਇਆ। ਪਹਿਲਾਂ ਇਹਨੂੰ ਫੈਬਰਿਕ ਗਲੂ ਲਾ ਕੇ ਪੇਸਟ ਕੀਤਾ, ਫਿਰ ਉਸ ਤੋਂ ਬਾਅਦ ਆਪਾਂ ਨੇ ਟਾਂਕੇ ਨਾਲ ਇਹਨੂੰ ਪੱਕਾ ਸਟਿਚ ਕੀਤਾ ਹੋਇਆ। ਦੇਖਣ ਨੂੰ ਵੀ ਬਹੁਤ ਵਧੀਆ ਲੱਗਦਾ। ਬਾਕੀ ਹੁਣ ਤੁਹਾਨੂੰ ਮੈਂ ਦੂਜਾ ਸੂਟ ਦਿਖਾਉਣੀ ਆ। ਦੇਖੋ, ਇਹਦੇ ਆਪਾਂ ਨੇ ਪੱਲੇ ਪੱਲੇ ਤੇ ਵਰਕ ਕੀਤਾ, ਨੀਚੇ ਆ ਪੱਲੇ ਤੇ, ਤੇ ਇੱਧਰ ਦੇਖੋ ਆ ਬਾਜੂ ਤੇ ਕੀਤਾ, ਤੇ ਇੱਧਰ ਆਪਾਂ ਨੇ ਗਲੇ ਤੇ ਕੀਤਾ।
ਦੇਖੋ, ਇਹ ਹੈਂਡ ਵਰਕ ਹੀ ਲੱਗਦਾ, ਕਿਉਂਕਿ ਇਹਦੇ ਵਿੱਚ ਦੇਖੋ ਜਿਵੇਂ ਨਗ ਲੱਗੇ ਹੁੰਦੇ ਆ ਨਾ, ਇੱਦਾਂ ਲੱਗਦਾ। ਦੇਖੋ, ਇਹ ਬਿਲਕੁਲ ਨਹੀਂ ਪਤਾ ਲੱਗਦਾ ਹੈਗਾ ਵੀ ਤੁਸੀਂ ਨੇ ਲੈਸ ਕੱਟ ਕੇ ਲਾਈ ਹੋਈ ਹੈ। ਫਿਨਿਸ਼ਿੰਗ ਆਪਾਂ ਨੇ ਇਹਨੂੰ ਇੰਨੀ ਜ਼ਿਆਦਾ ਦਿੱਤੀ ਹੋਈ ਆ। ਦੇਖੋ, ਇੱਦਾਂ ਹੀ ਲੱਗਦਾ ਵੀ ਹੱਥ ਨਾਲ ਹੈਂਡ ਵਰਕ ਕੀਤਾ ਹੋਇਆ ਹੈ, ਕਿਉਂਕਿ ਅੱਜ ਕੱਲ੍ਹ ਹੈਂਡ ਵਰਕ ਦਾ ਦੇਖੋ ਬਹੁਤ ਜ਼ਿਆਦਾ ਮਹਿੰਗਾ ਏ, ਜੇ ਆਪਾਂ ਕਰਵਾਉਂਦੇ ਹਾਂ ਤਾਂ ਬਹੁਤ ਕੋਸਟਲੀ ਆ। ਇਹ ਆਪਾਂ ਨੇ ਇਸ ਤਰ੍ਹਾਂ ਪੱਲੇ ਤੋਂ ਤਿਆਰ ਕੀਤਾ ਹੈ। ਆਹ ਦੇਖੋ, ਇਹ ਆਪਾਂ ਨੇ ਗਲੇ ਤੋਂ ਕੀਤਾ। ਮੈਂ ਹੋਰ ਵੀ ਬਹੁਤ ਸੂਟ ਕੀਤੇ ਹੋਏ ਨੇ ਆਪਣੇ, ਉਹ ਅਲੱਗ-ਅਲੱਗ ਹੋਰ ਤਰ੍ਹਾਂ ਦੀਆਂ ਲੈਸਾਂ ਨਾਲ ਵੀ। ਕੋਈ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਇਸੇ ਤਰ੍ਹਾਂ ਦੀ ਲੈਣੀ ਆ, ਜਿਹੜੀ ਵੀ ਤੁਹਾਡੇ ਵਧੀਆ ਲੱਗਦੀ ਆ ਮਨ ਨੂੰ, ਉਹੀ ਤੁਸੀਂ ਲੈ ਸਕਦੇ ਆ। ਜਿੰਨੇ ਕਿ ਵਿਆਹ ਸ਼ਾਦੀਆਂ 'ਚ ਹੁਣ ਤੱਕ ਮੈਂ ਪਾ ਕੇ ਗਈ ਹਾਂ, ਤਕਰੀਬਨ ਸਭ ਨੇ ਬਹੁਤ ਜ਼ਿਆਦਾ ਪਸੰਦ ਕੀਤਾ। ਬਾਕੀ ਵਰਕ ਵੀ ਦੇਖੋ ਇਹਦੇ ਵਿੱਚ ਕਿੰਨਾ ਜ਼ਿਆਦਾ ਹੋਇਆ ਹੋਇਆ। ਆਹ ਦੇਖੋ, ਆਹ ਨਾ ਇਹਦੀ ਬੈਕ ਸਾਈਡ 'ਤੇ ਲੋ ਸਾਰੇ 'ਚ। ਜੇ ਆਪਾਂ ਟੇਲਰਾਂ ਤੋਂ ਬੈਕ ਸਾਈਡ 'ਤੇ ਵੀ ਕਰਵਾਉਂਦੇ ਹਾਂ ਤਾਂ ਕਿੰਨਾ ਜ਼ਿਆਦਾ ਕੋਸਟਲੀ ਪੈਂਦਾ ਆਪਾਂ ਨੂੰ। ਬਾਕੀ ਇਹ ਸ਼ੋਪ ਵਿੱਚ ਜਾਏ ਤੇ ਪਤਾ ਲੱਗਦਾ ਵੀ ਆਪਾਂ ਕਿਸ ਤਰ੍ਹਾਂ ਦੀ ਲੈਸ ਲਈਏ, ਵੀ ਉਹਦੇ ਵਿੱਚ ਆਪਾਂ ਕੀ ਕੁਛ ਕੱਟ ਕੇ ਆਪਾਂ ਲਗਾ ਸਕਦੇ ਹਾਂ। ਦੇਖੋ, ਇਸ ਤਰ੍ਹਾਂ ਕਟਿੰਗ ਕਰੀ ਆਪਾਂ ਨੇ। ਬਾਕੀ ਇਹਨੂੰ ਕੈਂਚੀ ਨਾਲੇ ਕੱਟ ਲਿਆ ਸੀਗਾ। ਫਿਨਿਸ਼ ਫਿਨਿਸ਼ਿੰਗ ਦੇਣ ਲਈ ਇਹਦੇ ਆਪਾਂ ਨੇ, ਆਹ ਦੇਖੋ, ਇਹ ਆਪਾਂ ਕਾਬੀਆ ਵੀ ਕਹਿ ਦਿੰਦੇ ਹਾਂ, ਸ਼ੋਲਡਰ ਆਇਰਨ ਪ੍ਰੈਸ ਵੀ ਕਹਿ ਦਿੰਦੇ ਇਹਨੂੰ। ਇਹ ਮੇਰੇ ਮੰਗਾਈ ਹੋਈ ਹੈ, ਇਹਦੇ ਨਾਲ ਸਫਾਈ ਬਹੁਤ ਜ਼ਿਆਦਾ ਆਉਂਦੀ ਹੈ। ਜਦੋਂ ਆਪਾਂ ਲੈਸ ਨੂੰ ਆਲੇ ਦੁਆਲੇ ਤੋਂ ਫਿਰ ਫਿਨਿਸ਼ਿੰਗ ਦੇਣੀ ਹੋਵੇ, ਇਹਦੇ ਨਾਲ ਦਿੰਦੀ ਹਾਂ ਮੈਂ। ਬਾਕੀ ਜਿਹੜਾ ਇਹਦੇ ਵਿੱਚ ਦੇਖੋ, ਆਹ ਦੇਖੋ ਜੀ, ਇਹਦੇ ਵਿੱਚ ਆਹ ਲਗਾਇਆ ਗਿਆ, ਮੈਂ ਖੁਦ ਤਿਆਰ ਕੀਤਾ। ਜਿਵੇਂ ਆਹ ਮੇਰੇ ਕੋਲ ਜੈਲੋ ਰੰਗ ਦਾ ਦੇਖੋ ਕੱਪੜਾ ਸੀਗਾ, ਅਤੇ ਜਿਹੜੀ ਇਹਦੇ ਪਰ ਆਪਾਂ ਨੇ ਟਾਟਰਮ ਵਰਤੀ ਆ, ਆਹ ਦੇਖੋ, ਬਹੁਤ ਜ਼ਿਆਦਾ ਸ਼ਾਈਨਿੰਗ ਆ। ਮੈਂ ਤੁਹਾਨੂੰ ਬਾਹਰ ਤੋਂ ਦਿਖਾਉ। ਬਾਕੀ ਇਹ ਦੇਖੋ, ਆਹ ਦੇਖੋ, ਆਹ ਵਾਲੀ ਟਾਟਰਮ ਬਹੁਤ ਜ਼ਿਆਦਾ ਸ਼ਾਈਨਿੰਗ ਕਰਦੀ ਹੈ। ਇਹ ਨਹੀਂ ਹੈਗੀ, ਇਹ ਪਤਲੀ ਵੀ ਬਹੁਤ ਆ, ਇੱਕ ਵਾਰ ਕੱਪੜੇ ਨਾਲ ਚਿਪਕ ਜਾਂਦੀ ਹੈ, ਮੁੜ ਕੇ ਉਤਰਦੀ ਨਹੀਂ ਹੈਗੀ। ਦੇਖੋ, ਜੇ ਤੁਸੀਂ ਕੋਈ ਵੀ ਡਿਜ਼ਾਈਨ ਤਿਆਰ ਕਰਨਾ, ਕੋਈ ਪੈਚ ਵਰਕ ਦਾ ਤਿਆਰ ਕਰਨਾ, ਤਾਂ ਆਹ ਵਾਲੀ ਟਾਟਰਮ ਲੈ ਸਕਦੇ ਆ। ਇਹ ਸੌ ਰੁਪਏ ਦੀ ਅੱਧਾ ਮੀਟਰ ਆਉਂਦੀ, ਦੋ ਸੌ ਰੁਪਏ ਮੀਟਰ ਆਉਂਦੀ ਹੈ। ਇਹ ਦੇਖੋ, ਇਸੇ ਤਰ੍ਹਾਂ ਦੇਖ ਕਟਿੰਗ ਕਰੀਆਂ ਹੋਈਆਂ ਆਪਾਂ ਨੇ ਲੈਸਾਂ ਲੈ ਕੇ ਇੱਦਾਂ।
ਇਹ ਆਪਾਂ ਨੇ ਚਿਪਕਾਏ ਹੋਏ ਆ, ਦੇਖੋ ਇਸ ਇਹਦੇ ਪਰ ਕੱਪੜਾ ਲਗਾ ਕੇ ਆਪਾਂ ਨੇ ਚਿਪਕਾ ਕੇ ਆ ਦੇ ਟਰਾਈ ਐਂਗਲ 'ਚ ਆਪਾਂ ਨੇ ਕਟਿੰਗ ਕੀਤੇ ਹੋਏ ਆ। ਉਤਰਦੇ ਨਹੀਂ ਹੈਗੇ, ਕਿਉਂਕਿ ਤੁਹਾਨੂੰ ਦੱਸਿਆ ਹੀ ਹੈ ਮੈਂ ਪੰਜ ਛੇ ਵਾਰ ਸੂਟ ਨੂੰ ਵਾਸ਼ ਵੀ ਕਰ ਚੁੱਕੀ ਹਾਂ ਮੈਂ, ਬਿਲਕੁਲ ਨਹੀਂ ਖਰਾਬ ਹੋਇਆ ਹੈਗਾ। ਆਹ ਦੇਖੋ, ਉਤਾਰੇ ਤੇ ਵੀ ਉਤਰਦਾ ਨਹੀਂ ਹੈਗਾ ਇਹ, ਕਿਉਂਕਿ ਵੈਸੇ ਵੀ ਆ ਦੇਖੋ ਪੱਕਾ ਕੀਤੇ ਹੋਏ ਨੇ, ਆਲੇ ਦੁਆਲੇ ਆਪਾਂ ਨੇ ਟਾਂਕਾ ਭਰ ਕੇ ਪੱਕੇ ਕੀਤੇ ਹੋਏ ਨੇ। ਇਹ ਵਾਲੀ ਦੇਖੋ ਫੈਬਰਿਕ ਗਲੂ ਆ, ਇਹ ਇਹ ਕਿਸੇ ਵੀ ਸ਼ੋਪ ਤੋਂ ਮਿਲ ਜਾਂਦੀ ਹੈ, ਜਿਹੜੀ ਲੈਸਾਂ ਵਾਲੀ ਆਪਣੀ ਸ਼ੋਪ ਹੁੰਦੀ ਹੈ, ਉਹ ਤੋਂ ਤੁਸੀਂ ਕਹਿ ਕੇ ਲੈ ਲਿਓ। ਜਿਹੜੇ ਕੱਪੜੇ ਨੂੰ ਚਿਪਕਾਉਣ ਵਾਲੀ ਹੁੰਦੀ ਆ, ਮੋਤੀਆਂ, ਸਿੱਪੀ, ਸਿਤਾਰੇ, ਸਾਰੇ ਕਾਸੇ ਨੂੰ ਇਹ ਚਿਪਕਾਉਂਦੀ ਹੈ। ਪਹਿਲਾਂ ਆਪਾਂ ਨੇ ਇਹਦੇ ਨਾਲ ਚਿਪਕਾਏ ਹੋਏ ਆ। ਆਹ ਦੇਖੋ, ਇਹਦੀ ਵੀ ਬੈਕ ਸਾਈਡ ਤੁਹਾਨੂੰ ਦਿਖਾਉਣੀ, ਪੱਕੇ ਕੀਤੇ ਹੋਏ ਆ ਦੇਖੋ ਸਾਰੇ। ਦੇਖੋ ਟਾਈਮ ਜ਼ਰੂਰ ਲੱਗ ਜਾਂਦਾ, ਕਿਉਂਕਿ ਆਪਾਂ ਨੇ ਘਰ ਦੇ ਵੀ ਸਾਰੇ ਕੰਮ ਕਰਨੇ ਹੁੰਦੇ, ਉਸ ਤੋਂ ਬਾਅਦ ਹੀ ਆਪਾਂ ਸੂਟ ਤਿਆਰ ਕਰਦੇ ਹਾਂ। ਪਰ ਜਦੋਂ ਬਣਦਾ ਉਸ ਤੋਂ ਬਾਅਦ ਬਹੁਤ ਵਧੀਆ ਤਿਆਰ ਹੁੰਦਾ, ਮਤਲਬ ਇਹ ਨਹੀਂ ਹੈਗਾ ਆਪਾਂ ਨੂੰ ਪੈਸਿਆਂ ਦੀ ਇੰਨੀ ਜ਼ਿਆਦਾ ਉਹ ਕਰਨੀ ਪੈਂਦੀ, ਕਿਉਂਕਿ ਲੈਸਾਂ ਨੇ ਜਿਹੜੀਆਂ ਚਾਰ ਪੰਜ ਸੌ ਦੀ ਤਕਰੀਬਨ ਲੈਸ ਆ ਜਾਂਦੀ ਹੈ, ਪਰ ਸੂਟ ਦੇਖ ਲਓ ਇਹ ਹਜ਼ਾਰਾਂ ਵਾਲਾ ਤਿਆਰ ਹੋ ਜਾਂਦਾ ਆਪਣੇ ਕੋਲ। ਜਾਂ ਆਪਾਂ ਆਪਣੇ ਆਪ ਤਿਆਰ ਕਰਾਂਗੇ ਫਿਰ ਹਜ਼ਾਰਾਂ ਵਿੱਚ ਦੇਖੋ ਆਪਾਂ ਪੈਸਾ ਬਚਾ ਲੈਂਦੇ ਹਾਂ। ਇਹਦੇ ਪਰ ਥੋੜ੍ਹਾ ਜਿਹਾ ਗਲੇ ਦਾ ਆਹ ਦੇਖੋ ਥੋੜ੍ਹਾ ਜਿਹਾ ਘੱਟ ਉਹ ਕੀਤਾ ਹੋਇਆ, ਕਿਉਂਕਿ ਪਤਾ ਲੱਗੇ ਵੀ ਇਹ ਆਪਾਂ ਹੈਂਡ ਵਰਕ ਕੀਤਾ ਵੀ, ਨਹੀਂ ਤੇ ਲੈਸ ਲੱਗਦੀ ਜੇ ਨਾਲ ਨਾਲ ਕਰਾਂਗੇ। ਜੇ ਤੁਹਾਡੇ ਕੋਲ ਕਾਵੀਆ ਨਹੀਂ ਹੈਗਾ ਆਹ ਸੋਲਡਰ ਆਇਰਨ ਪ੍ਰੈਸ, ਤਾਂ ਤੁਸੀਂ ਅਗਰਬੱਤੀ ਦੀ ਵੀ ਸਹਾਇਤਾ ਲੈ ਸਕਦੇ ਆ। ਅਗਰਬੱਤੀ ਨੂੰ ਗਰਮ ਕਰਕੇ ਉਹਦੇ ਨਾਲ ਵੀ ਤੁਸੀਂ ਕਰ ਸਕਦੇ, ਗੈਸ ਲਾਈਟਰ ਨਾਲ ਵੀ ਲੈਸ ਨੂੰ ਸਾਫ਼ ਕਰ ਸਕਦੇ, ਫਿਨਿਸ਼ਿੰਗ ਦੇ ਸਕਦੇ ਆ। ਲਗਾਉਣ ਤੋਂ ਪਹਿਲਾਂ ਹੀ ਫਿਨਿਸ਼ਿੰਗ ਦੇਣੀ ਹੁੰਦੀ ਹੈ, ਬਾਅਦ ਵਿੱਚੋਂ ਨਹੀਂ ਦੇਣੀ ਹੈਗੀ, ਫਿਰ ਤਾਂ ਕੱਪੜਾ ਵੀ ਦੇਖੋ ਜਲ ਜੂਗਾ। ਇਹਦੇ ਨਾਲ ਹੀ ਮੈਂ ਤਾਂ ਦਿੰਦੀ ਹੁੰਦੀ ਹਾਂ। ਬਾਕੀ ਆਹ ਦੇਖੋ ਜੀ, ਪੈਚ ਜਿਹੜੇ ਆਪਣੇ ਸੂਟਾਂ ਨਾਲ ਸੂਟ ਖਰਾਬ ਹੋ ਜਾਂਦੇ ਆ ਜਾਂ ਆਪਾਂ ਨਹੀਂ ਪਾਉਂਦੇ ਹੈਗੇ, ਕੋਈ ਉੱਚਾ ਹੋ ਜਾਂਦਾ, ਉਹਨਾਂ ਦੇ ਨਾਲ ਦੇ ਮੈਂ ਪੈਚ ਵੀ ਕਟਿੰਗ ਕਰਕੇ ਰੱਖੇ ਵੇ। ਇਹ ਵੀ ਆਪਾਂ ਕਿਸੇ ਸੂਟ 'ਤੇ ਲਾਵਾਂਗੇ, ਮਗਰ ਲਾ ਲਾਂਗੇ। ਆ ਦੇਖੋ ਫੈਬਰਿਕ ਗਲੂ, ਫਿਰ ਉਸ ਤੋਂ ਬਾਅਦ ਚਿਪਕਾ ਲਾਂਗੇ, ਫਿਰ ਉਸ ਤੋਂ ਬਾਅਦ ਪੱਕਾ ਵੀ ਜ਼ਰੂਰ ਕਰਨਾ, ਇਹ ਨਹੀਂ ਹੈਗਾ ਆਪਾਂ ਨੇ ਪੱਕਾ ਨਹੀਂ ਕਰਨਾ। ਆ ਇਸੇ ਤਰ੍ਹਾਂ ਮੈਂ ਛੋਟੀ ਛੋਟੀਆਂ ਬੂਟੀਆਂ ਵੀ ਕਟਿੰਗ ਕਰੀਆਂ ਹੋਈਆਂ ਦੇਖੋ, ਇਹ ਇਹਨਾਂ ਨੂੰ ਵੀ ਇਸੇ ਤਰ੍ਹਾਂ ਆਪਾਂ ਲੈਸ ਵਾਂਗੂ ਇਹਨਾਂ ਨੂੰ ਵੀ ਇੱਕ ਇੱਦਾਂ ਹੀ ਕਰ ਸਕਦੇ, ਫੈਬਰਿਕ ਗਲੂ ਨਾਲ ਇਹਨੂੰ ਪਹਿਲਾਂ ਚੇੜ ਸਕਦੇ ਹਾਂ, ਫਿਰ ਇਹਨਾਂ ਨੂੰ ਆਪਾਂ ਪੱਕਾ ਕਰ ਸਕਦੇ ਹਾਂ। ਦੇਖੋ ਸੂਟ ਬਹੁਤ ਵਧੀਆ ਲੱਗਦੇ ਨੇ, ਕਿਉਂਕਿ ਇੱਦਾਂ ਹੀ ਲੱਗਦਾ ਜਿੱਦਾਂ ਕਢਾਈ ਕੀਤੀ ਹੋਵੇ ਪੈਚ ਵਰਕਾਂ ਨਾਲ ਵੀ, ਹੈ ਨਾ। ਕਿੰਨੇ ਵਧੀਆ ਵਧੀਆ ਨੇ ਇਹ। ਇਹਨਾਂ ਨੂੰ ਫੈਬਰਿਕ ਗਲੂ ਨਾਲ ਲਾਉਣ ਤੋਂ ਬਾਅਦ ਪ੍ਰੈਸ ਉੱਪਰ ਚਿਪਕਾ ਲਿਓ, ਫਿਰ ਉਸ ਤੋਂ ਬਾਅਦ ਟਾਂਕੇ ਜ਼ਰੂਰ ਭਰਨੇ ਨੇ। ਦੇਖੋ ਕਿੰਨੇ ਕਿੰਨੇ ਵਧੀਆ ਨੇ, ਇਹ ਵੀ ਬਹੁਤ ਵਧੀਆ ਲੱਗਦੇ ਆ। ਇਹ ਵੀ ਮੈਂ ਕਿਸੇ ਹੋਰ ਸੂਟ 'ਤੇ ਕਰੂੰਗੀ, ਤਾਂ ਤੁਹਾਨੂੰ ਸਿਰਫ ਇੱਕ ਦਿਖਾ ਰਹੀ ਹਾਂ ਡੈਮੋ।
ਬਾਕੀ ਤੁਹਾਨੂੰ ਦੱਸਦੇ ਹੁਣ, ਜਿਵੇਂ ਆਹ ਵਾਲੀਆਂ ਵੀ ਲੈਸਾਂ ਨੇ, ਇਹਨਾਂ ਨੂੰ ਵੀ ਆਪਾਂ ਕਟਿੰਗ ਕਰਕੇ ਲਗਾ ਸਕਦੇ ਹਾਂ। ਦੇਖੋ, ਇੱਥੇ ਤੋਂ ਐਂ ਪੱਤੇ, ਕੋਈ ਵੀ ਮਤਲਬ ਡਿਜ਼ਾਈਨ ਬਣਾ ਸਕਦੇ ਹਾਂ। ਵੀ ਵਿੱਚ ਵਾਲੇ ਫਲਾਵਰ ਕੱਟ ਕਟਿੰਗ ਕਰਕੇ ਲਾ ਸਕਦੇ ਹਾਂ। ਆਹ ਦੇਖੋ, ਇਹ ਵੀ ਫਲਾਵਰ ਕਟਿੰਗ ਕਰਕੇ ਬਹੁਤ ਵਧੀਆ ਲੱਗ ਜਾਣਗੇ, ਜਿੱਥੇ ਵੀ ਆਪਾਂ ਡਿਜ਼ਾਈਨ ਕੋਈ ਵੀ ਬਣਾਉਣਾ ਹੋਵੇ। ਸਾਰੀਆਂ ਲੈਸਾਂ ਦੇ ਮਤਲਬ ਵਧੀਆ ਬਣ ਜਾਂਦੇ ਆ, ਚਾਹੇ ਆਪਣੀਆਂ ਇਹ ਕਢਾਈਆਂ ਵਾਲੀਆਂ ਹੋਣ, ਚਾਹੇ ਉਹ ਸਿੱਪੀ ਸਿਤਾਰਿਆਂ ਵਾਲੇ ਵਰਕ ਵਾਲੀਆਂ ਹੋਣ, ਹਰੇਕ ਤੋਂ ਬਹੁਤ ਵਧੀਆ ਡਿਜ਼ਾਈਨ ਤਿਆਰ ਹੁੰਦੇ ਆ। ਬਾਕੀ ਇਹ ਤੁਹਾਨੂੰ ਆਪਾਂ ਦੱਸਦੇ ਕਿਸ ਤਰ੍ਹਾਂ ਚਿਪਕਾਈ ਆਪਾਂ ਨੇ। ਆ ਥੋੜ੍ਹਾ ਜਿਹਾ ਮੇਰੇ ਕੋਲ ਕਿਉਂਕਿ ਪਲੇਨ ਸੂਟ ਕੋਈ ਹੈ ਨਹੀਂ, ਮੈਂ ਸਾਰੇ ਪਰ ਡਿਜ਼ਾਈਨ ਕੀਤੇ ਹੋਏ ਨੇ ਤਕਰੀਬਨ। ਆਹ ਤੁਹਾਨੂੰ ਇੱਕ ਛੋਟੇ ਜਿਹੇ ਕੱਪੜੇ ਪਰ ਤੁਹਾਨੂੰ ਦੱਸਦੀ ਹਾਂ ਵੀ ਕਿਸ ਤਰ੍ਹਾਂ ਮੈਂ ਤਿਆਰ ਕੀਤਾ ਇਹ ਡਿਜ਼ਾਈਨ, ਕਿੰਨਾ ਸੌਖਾ ਹੈ, ਈਜ਼ੀ। ਆਹ ਦੇਖੋ, ਆਪਾਂ ਨੇ ਆਹ ਗਲੂ ਲੈ ਲੈਣੀ ਹੈ, ਇਹਨੂੰ ਆਪਾਂ ਨੇ ਇਹਦੇ ਪਰ ਚਿਪਕਾ ਲੈਣਾ। ਇਹ ਆਪਣੀ ਧੋਤੇ ਤੇ ਵੀ ਨਿਕਲਦੀ ਨਹੀਂ ਹੈਗੀ, ਫਿਰ ਵੀ ਆਪਾਂ ਨੇ ਇਹਨੂੰ ਪੱਕਾ ਕਰਨਾ। ਦੇਖੋ, ਆਹ ਜਿਹੜਾ ਆਪਾਂ ਨੇ ਟਾਟਰਮ ਪਰ ਦੇਖੋ ਕੱਪੜਾ ਚਿਪਕਾਇਆ ਸੀਗਾ ਪੀਲੇ ਰੰਗ ਦਾ, ਦੇਖੋ ਇਹਨਾਂ ਨੂੰ ਆਪਾਂ ਟਰਾਈ ਐਂਗਲ 'ਚ ਆਪਾਂ ਨੇ ਇਹਨਾਂ ਨੂੰ ਕਟਿੰਗ ਕਰ ਲਿਆ। ਇਹ ਵੀ ਨਹੀਂ ਉਤਰਦਾ ਕਿਧਰੇ ਤੋਂ, ਬਹੁਤ ਵਧੀਆ ਇਹ। ਮਤਲਬ ਮੈਂ ਤਾਂ ਕਈ ਵਾਰ ਧੋ ਲਏ ਸੂਟ, ਫਿਰ ਵੀ ਖਰਾਬ ਨਹੀਂ ਹੋਇਆ। ਇਹਨੂੰ ਵੀ ਆਪਾਂ ਨੇ ਚਿਪਕਾ ਲੈਣਾ ਇਸੇ ਤਰ੍ਹਾਂ। ਆਹ ਦੇਖੋ, ਗਲੂ ਲਾ ਕੇ ਫਿਰ ਇਸ ਤੋਂ ਬਾਅਦ ਆਪਾਂ ਨੇ ਇਹਨੂੰ ਵੀ ਇਸੇ ਤਰ੍ਹਾਂ ਲਗਾ ਲਈਏ ਸਾਰੇ ਤੇ। ਫਿਰ ਆਪਾਂ ਨੇ ਆ ਛੋਟੇ ਛੋਟੇ ਸਟੋਨ ਲੱਤੇ ਹੋਏ ਆ, ਇਹਨਾਂ ਨੂੰ ਚਿਪਕਾਉਣਾ ਹੁਣ ਇਹਦੇ ਪਰ। ਇਹਨੂੰ ਹੁਣ ਆਪਾਂ ਪੱਕਾ ਕਰਕੇ ਦਿਖਾਉਂਦੇ ਤੁਹਾਨੂੰ ਕਿਵੇਂ ਪੱਕਾ ਹੁੰਦਾ ਇਹ। ਇਹਨੂੰ ਸੂਏ ਤੇ ਸੂਈ ਧਾਗੇ ਨਾਲ ਕਰਨਾ ਆਪਾਂ ਨੇ ਪੱਕਾ।
ਦੇਖੋ, ਇਹ ਨਹੀਂ ਹੈਗਾ ਕੱਲੀ ਹਲੇ ਫੈਬਰਿਕ ਗਲੂ ਨਾਲ ਚੜਿਆ ਹੋਇਆ, ਚੜ੍ਹਦੀ ਸਾਰੇ ਦੋ ਤਿੰਨ ਮਿੰਟਾਂ ਮਗਰੋਂ ਜਦੇ ਸੁੱਕ ਜਾਂਦੀ ਹੈ, ਵੀ ਕਿਧਰੇ ਤੇ ਗਿਰੂਗਾ, ਇਹ ਨਹੀਂ ਹੈਗਾ। ਦੇਖੋ, ਗਿਰਦਾ ਵੀ ਨਹੀਂ ਹੈਗਾ। ਹੁਣ ਇਹਨੂੰ ਆਪਾਂ ਫਿਰ ਵੀ ਪੱਕਾ ਜ਼ਰੂਰ ਕਰਾਂਗੇ। ਤੁਸੀਂ ਚਾਹੋ ਤਾਂ ਪ੍ਰੈਸ ਵੀ ਇਹਦੇ ਪਰ ਫੇਰ ਕੇ ਕਰ ਸਕਦੇ, ਪਰ ਸਟੋਨਾਂ ਕਰਕੇ ਪ੍ਰੈਸ ਫਿਰਦੀ ਨਹੀਂ, ਪੁੱਠੇ ਪਾਸੇ ਤੇ ਫਿਰੂਗੀ। ਪਰ ਪ੍ਰੈਸ ਤੋਂ ਬਿਨਾਂ ਵੀ ਇਹ ਨਾਲ ਦੀ ਨਾਲ ਹੀ ਚਿੜ ਜਾਂਦਾ। ਦੇਖੋ, ਗਲੂ ਦਾ ਇੰਨਾ ਜ਼ਿਆਦਾ ਉਹ, ਫਿਰ ਵੀ ਆਪਾਂ ਨੇ ਜੈਲੋ ਰੰਗ ਦਾ ਦੇਖੋ ਧਾਗਾ ਪਾ ਲਿਆ ਸੂਈ ਦੇ ਵਿੱਚ। ਆਪਾਂ ਇਹਨਾਂ ਨੂੰ ਪੱਕੇ ਵੀ ਕਰਾਂਗੇ ਟਾਂਕਿਆਂ ਨੂੰ, ਉਹ ਤੁਹਾਨੂੰ ਦੱਸਦੇ ਹਾਂ ਕਿਵੇਂ ਪੱਕੇ ਕਰਨੇ ਆਪਾਂ ਨੇ। ਆਹ ਦੇਖੋ, ਦਾ ਨਾਲ ਦਾ ਹੀ ਧਾਗਾ ਹੋਊਗਾ, ਫਿਰ ਬਿਲਕੁਲ ਨਹੀਂ ਪਤਾ ਲੱਗਦਾ ਹੈਗਾ ਵੀ ਪੱਕਾ ਵੀ ਕੀਤਾ ਹੋਇਆ। ਧਾਗਾ ਚਾਹੇ ਗਹਿਰਾ ਪਾ ਲਏ ਚਾਹੇ ਦੂਹਰਾ, ਉਹ ਤੁਹਾਡੀ ਆਪਣੀ ਮਰਜ਼ੀ ਆ। ਬਸ ਇਹਨਾਂ ਨੂੰ ਕੋਨਿਆਂ ਤੋਂ ਪੱਕੇ ਕਰ ਲਿਓ। ਕੋਈ ਤੁਹਾਨੂੰ ਫਰੇਮ ਲਾਉਣ ਦੀ ਲੋੜ ਨਹੀਂ ਹੈਗੀ ਇਹ ਵਰਕ ਕਰਨ ਲਈ ਵੀ ਫਰੇਮ ਲਾਉਣਾ ਬਹੁਤ ਜ਼ਰੂਰੀ ਆ। ਫਰੇਮ ਨਾਲ ਤਾਂ ਕਾਫੀ ਟਾਈਮ ਲੱਗ ਜਾਂਦਾ ਕਢਾਈਆਂ ਕਰਨੇ ਨੂੰ। ਇਹ ਤੁਸੀਂ ਇਸੇ ਤਰ੍ਹਾਂ ਪੱਲਿਆਂ 'ਤੇ ਬਸ ਸੀਤੇ ਹੋਏ ਸੂਟ ਨੂੰ ਫਿਰ ਤੋਂ ਉੱਪਰ ਦੀ ਲਾ ਸਕਦੇ ਪੂਰਾ ਸੂਟ ਸਟਿਚ ਹੋਣ ਤੋਂ ਬਾਅਦ। ਸਾਰੇ ਤੋਂ ਬਾਅਦ ਵਿੱਚ ਹੀ ਲਾਇਆ ਹੋਇਆ ਮੈਂ, ਸਟਿਚ ਕਰਨ ਤੋਂ ਬਾਅਦ ਪੂਰਾ। ਜਦੋਂ ਤਿਆਰ ਹੋ ਗਿਆ ਆਪਣਾ ਪੂਰਾ ਸੂਟ, ਫਿਰ ਲਗਾਇਓ ਤੁਸੀਂ। ਬਸ ਇਹਨੂੰ ਇੱਥੇ ਗੰਢ ਮਾਰ ਦਿਓ ਤੁਸੀਂ। ਚਾਹੇ ਤੁਸੀਂ ਸਾਲਾਂ ਦੇ ਸਾਲ ਪਾਓ ਤਾਂ ਨਹੀਂ ਤੁਹਾਡੇ ਨਿਕਲੂਗਾ ਜਾਊਗਾ, ਕਿਉਂਕਿ ਗਲੂ ਵੀ ਲੱਗੀ ਹੋਈ ਹੈ ਅਤੇ ਉੱਪਰੋਂ ਪੱਕਾ ਵੀ ਹੋ ਗਿਆ। ਬਾਕੀ ਇਸੇ ਤਰ੍ਹਾਂ ਹੁਣ ਇਹਨੂੰ ਵੀ ਪੱਕਾ ਕਰ ਲੈਣਾ, ਇਹ ਵੀ ਤੁਹਾਨੂੰ ਦਿਖਾਈ ਦਿੰਦੇ ਜੀ। ਆਹ ਦੇਖੋ, ਇਹਨੂੰ ਆਪਾਂ ਨੇ ਐਵੇਂ ਪੱਕਾ ਕਰਨਾ ਇੱਥੇ ਤੇ, ਨਾ ਤੁਹਾਡਾ ਕੱਪੜਾ ਉਖੜੂਗਾ ਅਤੇ ਨਾ ਹੀ ਟਾਟਰਮ ਕਿਧਰੇ ਨੂੰ ਹਿੱਲੂਗੀ। ਇੱਕ ਟਾਂਕਾ ਇੱਥੇ ਭਰਨਾ ਅਤੇ ਦੂਸਰਾ ਟਾਂਕਾ ਆਪਾਂ ਨੇ ਇੱਥੇ ਭਰਨਾ। ਇਹ ਕਿਉਂਕਿ ਨਾਲ ਦਾ ਹੀ ਦੇਖੋ ਲੱਗ ਗਿਆ ਇਹ ਰੰਗ, ਤਾਂ ਕਰਕੇ ਤੁਹਾਨੂੰ ਦਿਖਦਾ ਵੀ ਨਹੀਂ ਹੋਣਾ ਹੈਗਾ, ਕਿਉਂਕਿ ਯੈਲੋ ਰੰਗ ਦਾ ਹੀ ਇਹ ਕੱਪੜਾ ਉੱਪਰ ਅਤੇ ਯੈਲੋ ਰੰਗ ਦਾ ਹੀ ਧਾਗਾ ਆ ਗਿਆ, ਪਤਾ ਨਹੀਂ ਲੱਗ ਰਿਹਾ। ਜੇ ਆਪਾਂ ਹੋਰ ਰੰਗ ਦਾ ਧਾਗਾ ਲਾਵਾਂਗੇ ਫਿਰ ਦਿਖੂਗਾ।
ਆਸਾਨ ਬਹੁਤ ਹੈ ਇਹ ਕਰਨ 'ਚ, ਇਹਨੂੰ ਤਾਂ ਕੋਈ ਬੱਚਾ ਵੀ ਦੇਖ ਕੇ ਕਰ ਸਕਦਾ। ਮੈਨੂੰ ਉਮੀਦ ਆ ਤੁਸੀਂ ਵੀ ਜ਼ਰੂਰ ਇਸੇ ਤਰ੍ਹਾਂ ਤਿਆਰ ਕਰਕੇ ਦੇਖੋਗੇ ਆਪਣੇ ਸੂਟ ਉੱਤੇ ਵਰਕ। ਅਤੇ ਬਾਕੀ ਸਾਡੀ ਵੀਡੀਓ ਨੇ ਜਿਹੜੇ ਦੇਖ ਰਹੇ ਆ ਜੀ, ਉਹ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰਿਓ ਜੀ। ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਵੀਡੀਓ ਤੁਹਾਨੂੰ ਦਿਖਾਉਂਦੇ ਰਹਾਂਗੇ। ਦੇਖੋ, ਇੱਧਰ ਦੋਨੇ ਪਾਸੇ ਤਾਂ ਪੱਕੇ ਹੋ ਗਏ, ਹੁਣ ਰਹਿ ਗਿਆ ਇਹ, ਇਹਨੂੰ ਵੀ ਆਪਾਂ ਪੱਕਾ ਕਰਕੇ ਦਿਖਾਉਂਦੇ ਤੁਹਾਨੂੰ। ਇੱਕ ਸੂਟ ਨੂੰ ਚਾਰ ਚੰਦ ਲੱਗ ਜਾਂਦੇ ਜਦੋਂ ਇਸ ਤਰ੍ਹਾਂ ਦੇ ਆਪਾਂ ਸਿੱਪੀਆਂ ਸਿਤਾਰੇ, ਜਾਣੀ ਆਹ ਜਿਹੜੇ ਵਿੱਚ ਹੁੰਦੇ ਨੇ ਆ ਮੋਤੀ ਜੇ ਕਹਿ ਸਕਦੇ ਤੁਸੀਂ, ਕੁੰਦਨ ਵੀ ਕਹਿ ਦਿੰਦੇ ਇਹਨੂੰ ਸ਼ਾਇਦ। ਅਤੇ ਇਸੇ ਤਰ੍ਹਾਂ ਦੀਆਂ ਲੈਸਾਂ ਇਹ ਬਹੁਤ ਮਹਿੰਗੇ ਹੁੰਦੇ ਆ ਜੀ, ਹੈਂਡ ਵਰਕ ਕੀਤੇ ਹੋਏ ਸੂਟ ਕੋਈ ਵੀ ਆਉਂਦੇ ਆ, ਅਤੇ ਤੁਸੀਂ ਆਪਣੇ ਘਰੇ ਹੀ ਤਿਆਰ ਕਰੋ। ਆਹ ਦੇਖੋ, ਪੱਕਾ ਵੀ ਕੀਤਾ, ਨਾ ਤਾਂ ਕਿਧਰੇ ਨੂੰ ਵਰਕ ਛੁੱਟੂਗਾ, ਨਾਲੇ ਇੰਨਾ ਜ਼ਿਆਦਾ ਵਧੀਆ ਲੱਗਦਾ ਪਾਇਆ ਹੋਇਆ, ਬਹੁਤ ਜ਼ਿਆਦਾ ਵਧੀਆ ਲੱਗਦਾ। ਇੰਨੇ ਆਪਣੇ ਰੈਡੀਮੇਡ ਵੀ ਸੂਟ ਇੰਨੇ ਜ਼ਿਆਦਾ ਨਹੀਂ ਵਧੀਆ ਲੱਗਦੇ ਜਿੰਨੀ ਇਹ ਵਾਲੀ ਮਤਲਬ ਹੈਂਡ ਵਰਕ ਉੱਠਦਾ ਇਹ, ਕਿਉਂਕਿ ਇਹਦੇ ਵਿੱਚ ਧਾਗੇ ਦਾ ਵੀ ਦੇਖੋ ਥਰੈਡ ਆ ਗਿਆ ਵਿੱਚ ਆ। ਦੇਖੋ, ਧਾਗੇ ਦਾ ਵਰਕ ਵੀ ਵਿੱਚ ਹੈ, ਵਿੱਚ ਹੈਂਡ ਵਰਕ, ਵਿੱਚ ਆਪਣੇ ਆਹ ਕੀਤਾ ਹੋਇਆ ਜਰੀ ਦਾ ਵਰਕ। ਇਸੇ ਤਰ੍ਹਾਂ ਨਾ ਸ਼ਾਈਨਿੰਗ ਬਹੁਤ ਕਰਦਾ, ਸ਼ਾਈਨ। ਜੇ ਜਿਵੇਂ ਤੁਹਾਡੇ ਕੋਈ ਵਿਆਹ ਸ਼ਾਦੀ ਆ ਜਾਂਦੀ ਆ, ਘਰ ਦਾ ਸਾਰਾ ਕੰਮ ਕਰਨ ਤੋਂ ਬਾਅਦ ਵੀ ਇਹ ਤਿੰਨ ਚਾਰ ਦਿਨਾਂ 'ਚ ਤਿਆਰ ਹੋ ਜਾਂਦਾ ਤਕਰੀਬਨ। ਨਾਲੇ ਆਪਾਂ ਘਰ ਦਾ ਕੰਮ ਵੀ ਕਰਦੇ, ਨਾਲ ਦੀ ਨਾਲ ਆਪਾਂ ਸੂਟ ਵੀ ਤਿਆਰ ਕੀਤੇ। ਜਿਵੇਂ ਆਪਾਂ ਟੇਲਰਾਂ ਨੂੰ ਵਰਕ ਕਰਨ ਦੇ ਲਈ ਦਿੰਦੇ ਹਾਂ, ਕਈ ਦਿਨ ਲਾ ਦਿੰਦੇ ਹਾਂ ਵਰਕ ਕਰਨੇ ਨੂੰ ਵੀ। ਦੇਖੋ, ਆਪਾਂ ਨੂੰ ਪੰਦਰਾਂ ਵੀਹ ਦਿਨਾਂ ਮਗਰੋਂ, ਕਈ ਵਾਰ ਮਹੀਨਾ ਮਹੀਨਾ ਵੀ ਲੱਗ ਜਾਂਦਾ। ਇੱਕਣ ਆਪਾਂ ਛੇਤੀ ਤੋਂ ਛੇਤੀ ਤਿਆਰ ਕਰ ਸਕਦੇ ਹਾਂ ਲੈਸਾਂ ਨਾਲ ਵਧੀਆ ਵਧੀਆ। ਆ ਦੇਖੋ, ਆਪਾਂ ਨੇ ਵੀ ਜਿਹੜਾ ਹੁਣ ਤੁਹਾਡੇ ਸਾਹਮਣੇ ਕਰਕੇ ਤਿਆਰ ਕੀਤਾ ਆਪਾਂ ਨੇ, ਦਿਖਾਇਆ ਤੁਹਾਨੂੰ। ਦੇਖੋ, ਪੱਕਾ ਵੀ ਕੀਤਾ ਆਪਾਂ ਨੇ ਨਾਲ ਦੀ ਨਾਲ, ਇਹ ਨਹੀਂ ਹੈਗਾ ਆਪਾਂ ਨੇ ਕੱਚੇ ਛੱਡੇ। ਨਾਲੇ ਇਹਦੇ ਪਰ ਗਲੂ ਵੀ ਹੈ ਆ, ਬਿਲਕੁਲ ਨਹੀਂ ਖਰਾਬ ਹੋਏ ਮੇਰੇ ਇੰਨੀ ਜ਼ਿਆਦਾ। ਮੈਂ ਕਹਿੰਦੀ ਇਹਨੂੰ ਹਰੇਕ ਵਾਰ ਮੈਂ ਪਾਇਆ ਵੀ ਆ ਅਤੇ ਵਾਸ਼ ਵੀ ਹਰੇਕ ਵਾਰ ਕੀਤਾ, ਕਿੰਨੀ ਵਾਰ ਧੋ ਧੋ ਕੇ ਪਾ ਲਿਆ। ਬਹੁਤ ਵਧੀਆ। ਮੈਨੂੰ ਉਮੀਦ ਆ ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਜੀ, ਲਾਈਕ ਕਰਿਓ ਜੀ। ਬਾਕੀ ਮਿਲਦੇ ਆ ਨੈਕਸਟ ਵੀਡੀਓ ਦੇ ਨਾਲ। ਧੰਨਵਾਦ ਜੀ।